ਹਾਂਜੀ ਬਾਈ, ਸਾਰਿਆਂ ਦਾ ਸਵਾਗਤ ਆ ਬਾਈ Panj mukh official channel ਤੇ। ਜਿਨ੍ਹਾਂ ਭਰਾਵਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ। ਤੇ ਇਹਦੇ ਤੇ ਵੀਡੀਓ ਆਇਆ ਕਰਨੀ ਆ ਜਿਹੜੇ ਕਬੂਤਰਾਂ ਦਾ ਸ਼ੌਂਕ ਰੱਖਦੇ ਆ ਭਰਾ, ਹਨਾ। ਤੇ ਲੈ ਵੀ ਕਾਲੇ ਨੇ ਪਹਿਲਾਂ ਆਪਾਂ ਨੂੰ ਦਿਖਾਇਆ ਖੱਟੀਆਂ ਅੱਖਾਂ ਵਾਲੇ ਕਬੂਤਰ ਤੇ ਹੁਣ ਦਿਖਾਉਂਦਾ ਚਿੱਟੀਆਂ ਵਾਲੇ। ਇਹ ਪੱਠੇ ਪੱਠੀਆਂ ਨੇ ਬਾਈ ਐਤਕੀ ਦੇ। ਵੱਡੇ ਕਬੂਤਰ ਬਾਈ ਦੇ ਘਰੇ ਨੇ, ਕਿਉਂਕਿ ਕਬੂਤਰ ਉਡਾਉਂਦੇ ਆ ਲਹਿਰੇ ਬੇਗੇ ਤੇ ਵੱਡੇ ਕਬੂਤਰ ਘਰੇ ਨੇ, ਉੱਥੇ ਦਿਖਾਵਾਂਗੇ ਤੁਹਾਨੂੰ। ਚਿੱਟੀਆਂ ਅੱਖਾਂ, ਠੋਕਰ ਕਾਲੀ, ਦੂਜੀ ਅੱਖ ਵੀ ਦਿਖਾਈ। ਇਹਨਾਂ ਦੇ ਯਾਰ ਕਾਲੇ ਆਂਡੇ ਜੇ ਦੂਜੇ ਕਬੂਤਰਾਂ ਦੇ ਗੋਲ ਹੁੰਦੇ ਆ ਤੇ ਐਂ ਚੌੜੇ ਜੇ ਕਿਉਂ, ਖਿੰਡਵੇਂ ਜੇ ਕਿਉਂ ਹੈਗੇ? ਪੱਲੇ ਖੋਲੀ ਇਹਨਾਂ ਦੇ ਮਾੜੇ ਜੇ, ਥੱਲੇ ਹੀ ਖੋਲਦੇ ਆ, ਲੰਮੇ ਹੀ ਖੋਲਦੇ ਆ ਜੀ ਬਸ। ਪੰਜੇ ਦੇ ਦੇਖੀ ਬਾਈ ਨਾ।
ਮਾਤਾ ਜੀ ਹੋਈ ਸੀ ਬਾਈ।
ਮਾਤਾ ਹੋਈ ਪਈ ਸੀ ਇਹਨਾਂ ਦੇ। ਫੇਰ ਨਾ ਪੱਟੀ ਯਾਰ ਕਿ ਨਹੀਂ। ਕਾਲੇ, ਕਿਹੜੇ ਕਬੂਤਰ ਨੇ ਇਹ, ਕਿਵੇਂ ਦੇ ਆ ਬਾਈ?
ਇਹ ਬਾਈ ਚਿੱਟੀਆਂ ਵਾਲੇ ਕਬੂਤਰ ਸੀ ਜਿਹੜੇ ਰਾਜਨ ਬਾਈ ਦੇ।
ਅੱਛਾ ਅੱਛਾ।
ਇਹ ਚਿੱਟੀਆਂ ਵਾਲਿਆਂ ਚੋਂ ਆ।
ਬਾਈ।
ਬਾਕੀ ਇਹਨਾਂ ਦੇ ਰਾਜਨ ਵਾਲਿਆਂ ਦੇ ਲੈਂਸ ਬਾਈ ਗੋਲ ਨਹੀਂ ਹੋਣਗੇ।
ਲੈਂਸ ਜਿਹੜੇ ਬਿਹਤਰ ਹੈ।
ਵਿੱਚ ਕਾਲੇ ਲੈਂਸ ਹੁੰਦੇ ਨਾ, ਗੋਲ ਨਹੀਂ ਹੋਣਗੇ।
ਅੱਛਾ।
ਉਹ ਪਾਟਵੇਂ ਹੋਣਗੇ, ਤ੍ਰਿਸ਼ਮੇ ਜੇ।
ਤ੍ਰਿਸ਼ਮੇ ਜੇ, ਕਿਸੇ ਦੇ ਜੋਤ ਜੀ ਬਣਾਤੀ, ਕਿਸੇ ਦੇ ਸਿੱਧੀ ਜਿਹੀ ਅੱਖ ਤੇ ਕੱਢ ਲਿਆ।
ਉਹ ਮੇਰੇ ਕੋਲ ਇੱਥੇ ਬਾਹਲੇ ਟੇਢੇ ਲੈਂਸਾਂ ਵਾਲੇ ਵੀ ਬੈਠੇ ਹੈਗੇ।
ਲਿਆ ਨਾ ਕੱਢ ਕੇ ਇੱਕ ਦਿਖਾ ਯਾਰ।
ਪਿਓਰ ਹੈਗੇ ਬਾਈ ਆਪਣੇ।
ਲੈ ਮਿੱਤਰੋ, ਵੇਟ ਕਰਿਓ, ਮੈਂ ਵੀਡੀਓ ਰੋਕਦਾ, ਦੁਬਾਰੇ ਚਾਲੂ ਕਰਾਂਗੇ ਇੱਥੋਂ ਹੀ। ਤੇ ਲੈਂਸ, ਟੇਢੇ ਲੈਂਸ ਵਾਲੇ ਵੀ ਦਿਖਾਉਣੇ ਤੁਹਾਨੂੰ। ਲਓ ਜੀ ਮਿੱਤਰੋ, ਖੱਟੀਆਂ ਵਾਲਾ, ਇਹਦੀ ਅੱਖ ਦਿਖਾਉਂਦੇ ਆ, ਕਹਿੰਦਾ ਵੀ ਐਂ ਹੁੰਦੇ ਆ ਹਨਾ। ਨੇੜੇ ਕਰੀ ਮਾੜਾ ਜਿਹਾ ਕਾਲੇ। ਆਹ ਦੇਖ ਇਹਦੇ ਕਿਵੇਂ ਹੋਰ ਹੀ ਦੀਵਾ ਜਿਹਾ ਬਣਦਾ ਅੱਖ 'ਚ। ਦੂਜੀ ਅੱਖ ਦਿਖਾਈ, ਦੂਜੀ 'ਚ ਵੀ ਐਂ ਹੈ।
ਦੂਜੀ 'ਚ ਵੀ ਐਂ ਆ ਬਾਈ।
ਲਓ ਵੀ ਸੱਜਣੋ, ਆਹ ਦੇ, ਇਹ ਨਿਸ਼ਾਨੀ ਹੈ ਇਹਨਾਂ ਦੀ।
ਇਹ ਬਾਈ ਆਪਣੇ ਕੋਲੇ ਤਾਂ ਹੈਗੇ, ਜਿਹੜੀ ਰਾਜਨ ਦੀ ਦਲ ਸਿੰਘ ਵਾਲੀ ਟੀਰੀ ਸੀਗੀ, ਚਾਰ ਬਾਜ਼ੀਆਂ ਜਿੱਤੀ ਸੀ ਉਹ।
ਹਾਂ ਹਾਂ।
ਉਹ ਆਪਣੇ ਕੋਲੇ ਆ ਗਈ ਸੀਗੀ। ਆਪਣੇ ਕੋਲ ਆਈ ਸੀ ਮੈਨੂਆਣੇ ਜੱਗੇ ਦੇ ਘਰੋਂ।
ਜੱਗਾ ਮੈਨੂਆਣਾ।
ਕਿਉਂਕਿ ਮੇਨ ਕਬੂਤਰ ਬਾਈ ਦੇ ਉੱਥੇ ਸੀਗੇ।
ਮੈਨੂੰ ਬਹੁਤ ਇਹ ਚੀਜ਼ ਦੀ ਬਿੜਕ ਆਈ ਹੈ, ਇਦੂੰ ਗਾਹਾਂ ਉੱਥੇ ਹੀ ਜਾਣਾ ਮੈਂ।
ਹਾਂ।
ਮੇਰੇ ਕੋਲ ਦੋ ਤਿੰਨ ਬੰਦੇ ਆ, ਮੈਂ ਰਾਜਨ ਵਾਲੀ ਲਾਈਨ ਦੇ ਮਗਰ ਹੀ ਪਿਆ ਹੋਇਆ ਤੇ ਜਮਾਂ ਲੋਕਾਂ ਐ ਪਰਦਾ ਚੱਕ ਕੇ ਛੱਡੂੰ ਵੀ ਰਾਜਨ ਵਾਲੇ ਕਬੂਤਰ ਕਿੱਥੇ ਕਿੱਥੇ ਗਏ ਤੇ ਕਿਹਦੇ ਕਿਹਦੇ ਕੋਲੇ ਅੱਜ ਤੱਕ ਹੈਗੇ ਨੇ ਕਾਲੇ। ਇਹ ਨਹੀਂ, ਇੱਕ ਆਹ ਸੀ ਬਾਈ, ਇਹ ਵੀ ਐਂ ਦਾਗ ਜਿਹਾ ਪਾਉਂਦੇ। ਦੂਜਾ ਦਿਖਾਈ ਪਰਲੀ ਅੱਖ ਇਹਦੀ, ਪਰਲੀ ਚ ਹੋਰ ਹੀ ਦੀਵਾ ਜਿਹਾ ਬਣਦਾ ਹੈ। ਇਹ ਉੱਡਣ ਆਡਣ ਦੇ ਕਾਲੇ, ਇਹਨਾਂ ਦੀ ਉਡਾਣ ਚ ਕੋਈ ਫਰਕ?
ਬਾਹਲੇ ਭੈੜੇ ਆ ਬਾਈ ਇਹ।
ਜਾਂਦੇ ਜੁੰਦੇ?
ਬਾਜੀ ਜਿੱਤ ਕੇ ਵੀ 1.5-2 ਘੰਟੇ ਵੱਧ ਉੱਡਦੇ ਹੈਗੇ।
ਜਾਂਦੇ ਜੁੰਦੇ?
ਜਾਂਦੇ ਨਹੀਂ।
ਜਮਾਂ ਨਹੀਂ ਜਾਂਦੇ?
ਜਮੀ ਨਹੀਂ ਜਾਂਦੇ ਬਾਈ। ਆਪਣਾ ਸ਼ਹਿਰ ਚੋਂ ਨਹੀਂ ਗਏ ਯਾਰ।
ਪਿੰਡ ਚੋਂ ਜਾਣੇ।
ਕੰਨੀ ਨਹੀਂ ਬਣਦੀ ਗੀ, ਉੱਥੋਂ ਨਹੀਂ ਗਏ।
ਠੀਕ ਹੈ ਬਾਈ।
ਹਾਂ।
ਲਓ ਵੀ ਮਿੱਤਰੋ, ਇਹ ਕਬੂਤਰ ਨੇ ਰਾਜਨ ਵਾਲੇ ਤੇ ਆਹ ਬੈਠੇ ਆ ਬਾਈ ਕੋਲੇ ਹਨਾ, ਤਿੰਨੇ ਚਾਰੇ ਪਾਈ ਬੈਠਾ ਹੈ। ਇਹਨਾਂ ਦੀ ਬਹਿਣੀ ਉੱਠਣੀ ਇਦਾਂ ਦੀ ਹੈ। ਠੀਕ ਹੈ, ਬਾਕੀ ਗੱਲਬਾਤ ਆਪਾਂ ਇੰਟਰਵਿਊ ਚ ਕਰਾਂਗੇ ਬਾਈ ਨਾਲ ਸਾਰੀ ਵੀ ਕਿੱਦਾਂ ਦੇ ਕਬੂਤਰ ਨੇ। ਠੀਕ ਹੈ ਕਾਲੇ?
ਠੀਕ ਹੈ ਬਾਈ, ਠੀਕ ਹੈ।
ਧੰਨਵਾਦ ਵੀ, ਦੱਸਿਓ ਕਮੈਂਟ ਕਰਕੇ ਕਿਵੇਂ ਲੱਗੇ ਕਬੂਤਰ ਹਨਾ।